ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਹਾਂ, ਕੀ ਲੱਗਦਾ ਅੱਜ
ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਲਾ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ ਐਫ ਆਈ ਆਰਾਂ ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ ਐਫ ਆਈ ਆਰ ਦਰਜ ਹੋ ਸਕਦੀ ਆ, ਤੇ ਸੀਐਮ ਸਾਹਿਬ ਦੇ ਤਾਲਾ ਲਾਏ ਤੇ ਉਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਕੀ ਲੱਗਦਾ ਜੀ ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਇਹ ਪਹੁੰਚ ਗਏ। ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਜਦੋਂ
ਓ
ਰੋਕ ਲਓ, ਇੱਥੇ ਹੀ ਨੇ
ਸਰਕਾਰ
ਯਾਰ ਹੱਥ ਥੱਲੇ
ਯਾਰ,
ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਕਰ ਲੈ ਯਾਰ, ਛੱਡ ਦੇ, ਹੱਥਾਂ
ਇੱਥੇ ਹੀ ਨੇ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ।
ਥੱਲੇ ਕਰ ਲੈ ਬਾਈ, ਉਹ ਹੱਥਾਂ ਥੱਲੇ ਕਰ ਲੈ।
ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਹਾਂ ਅਸੀਂ?
ਹਾਂ, ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ ਸੀ, ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਲਾ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ ਐਫ ਆਈ ਆਰਾਂ ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ ਐਫ ਆਈ ਆਰ ਦਰਜ ਹੋ ਸਕਦੀ ਆ, ਤੇ ਸੀਐਮ ਸਾਹਿਬ ਦੇ ਤਾਲਾ ਲਾਏ ਤੇ ਉਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਕੀ ਲੱਗਦਾ ਜੀ ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਇਹ ਪਹੁੰਚ ਗਏ। ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ।
ਐਮਪੀ ਸਾਹਿਬ
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਆਸ਼ੂ ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਐਮਪੀ ਸਾਹਿਬ ਐਮਪੀ ਸਾਹਿਬ
ਸਭ ਆਉਣਗੇ, ਸਭ ਆਉਣਗੇ।
ਸਰ
ਐਮਪੀ ਸਾਹਿਬ ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ ਤੇਈ ਜ਼ਿਲ੍ਹਿਆਂ ਚੋਂ ਉੱਨੀਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ।
ਜੀ ਯਾਰ ਕੌਣ ਆ ਯਾਰ?
ਅੱਜ ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ ਇੱਥੇ ਪੜੋ, ਆ ਇੱਥੇ ਪੜਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ ਤੇਈ ਡਿਸਟ੍ਰਿਕਾਂ ਚੋਂ ਤੇਈ ਡਿਸਟ੍ਰਿਕਾਂ ਚੋਂ ਉੱਨੀਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜੋ ਉੱਨੀਵੇਂ ਨੰਬਰ ਤੇ ਤੇਈ ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਬਿੱਟੂ ਜੀ, ਰੋਕਿਆ ਗਿਆ ਤੇ ਤੁਹਾਨੂੰ ਰੋਕਿਆ ਜਾਣਾ ਕਿ
ਉਹ ਮੈਂ ਕਿਹਾ ਜੀ, ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ ਸਵੇਰ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।